ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਹੈ ਜੀ। ਜਿਹੜਾ ਆਪਣਾ ਘੰਟੇ ਦਾ ਕੰਮ ਆ, ਉਹ ਆਪਾਂ ਮਿੰਟਾਂ ਵਿੱਚ ਕਰ ਸਕਦੇ ਹਾਂ, ਜਿਹੜਾ ਪੋਚਾ ਲਗਾਉਣ ਦਾ ਕੰਮ ਹੁੰਦਾ, ਠੀਕ ਹੈ ਜੀ। ਤੇ ਇੱਕ ਆਪਾਂ ਨੇ ਇੱਥੇ ਲਿਆ ਜੀ ਵਾਈਪਰ, ਤੇ ਇੱਕ ਲੈ ਲਈ ਆਪਾਂ ਨੇ ਪੂਰਾ ਆਪਣਾ ਇਹ ਕੱਪੜਾ ਮੋਟਾ ਹੋਣਾ ਚਾਹੀਦਾ, ਠੀਕ ਹੈ ਜੀ, ਜਿਹਦੇ ਨਾਲ ਆਪਣਾ ਪੋਚਾ ਬਹੁਤ ਹੀ ਵਧੀਆ ਤਰੀਕੇ ਨਾਲ ਲੱਗ ਜਾਵੇ। ਤੇ ਤੁਸੀਂ ਟਾਵਲ ਵੀ ਲੈ ਸਕਦੇ ਹੋ ਤੇ ਜਾਂ ਕੋਈ ਗਰਮ ਕੋਟੀ ਸਵੈਟਰ ਹੁੰਦੇ ਨੇ, ਦੇਖੋ ਜੀ, ਜਾਂ ਕਈ ਵਾਰੀ ਗਰਮ ਕੋਈ ਵੀ ਕੱਪੜੇ ਹੁੰਦੇ ਨੇ, ਕੰਬਲ ਹੁੰਦੇ ਨੇ, ਤੁਸੀਂ ਉਹਨਾਂ ਦਾ ਇੱਕ ਪੀਸ ਲੈ ਕੇ ਉਹਨੂੰ ਇਸ ਤਰੀਕੇ ਨਾਲ ਦੋਹਰਾ ਕਰਕੇ ਰੱਖ ਲਿਓ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਫਿੱਟ ਕਿਵੇਂ ਕਰਾਂਗੇ ਇਹ ਕੱਪੜੇ ਦੇ ਉੱਤੇ? ਤੇ ਆਪਾਂ ਕੋਈ ਇਹਦੇ ਉੱਤੇ ਚਕੁੰਡੀਆਂ ਵਗੈਰਾ ਨਹੀਂ ਲਗਾਵਾਂਗੇ, ਜਿਹੜੀਆਂ ਆਪਾਂ ਕੱਪੜੇ ਤੇ ਲਾਉਣ ਵਾਲੀਆਂ ਹੁੰਦੀਆਂ ਚਕੁੰਡੀਆਂ, ਉਹ ਨਹੀਂ ਲਗਾਵਾਂਗੇ। ਤੇ ਇਹਨੂੰ ਆਪਾਂ ਵਾਈਪਰ ਨੂੰ ਇੱਕ ਕੱਪੜੇ ਦੇ ਵਿੱਚ ਹੀ ਫਿੱਟ ਕਰਕੇ ਆਪਾਂ ਪੋਚਾ ਲਗਾਵਾਂਗੇ ਬਹੁਤ ਹੀ ਵਧੀਆ ਤਰੀਕੇ ਨਾਲ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਲੋ ਜੀ, ਆਪਣੇ ਇਹ ਦੂਹਰਾ ਕਰ ਲਿਆ ਕੱਪੜਾ। ਇਹਨੂੰ ਤੁਸੀਂ ਨਾ ਇੱਕ ਪੂਰਾ ਇਸ ਤਰੀਕੇ ਨਾਲ ਵਿਛਾ ਲੈਣਾ। ਲੋ ਜੀ, ਆਪਾਂ ਨੇ ਇਹਨੂੰ ਕੱਪੜੇ ਨੂੰ ਨਾ ਦੋਹਰਾ ਕਰ ਲਿਆ ਸੀਗਾ। ਤੁਸੀਂ ਕੰਬਲ ਦਾ ਪੀਸ ਵੀ ਲੈ ਸਕਦੇ ਹੋ ਤੇ ਟਾਵਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਸੈਂਟਰ ਦੇ ਵਿੱਚੋਂ ਨਾ ਇਸ ਤਰੀਕੇ ਨਾਲ ਪਹਿਲਾਂ ਇਹਨੂੰ ਰੱਖਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਦੂਹਰਾ ਕਰ ਲਿਆ। ਤੁਸੀਂ ਸੈਂਟਰ ਦੇ ਵਿੱਚ ਜਿਹੜੀ ਨਿਸ਼ਾਨੀ ਲਗਾਉਣੀ ਆ, ਉਹ ਤੁਸੀਂ ਇੱਥੇ ਸੈਂਟਰ ਦੇ ਵਿੱਚ ਨਿਸ਼ਾਨੀ ਲਗਾ ਲਿਓ। ਲੋ ਜੀ, ਆਪਾਂ ਨੇ ਇੱਥੇ ਸੈਂਟਰ ਦੇ ਵਿੱਚ ਨਿਸ਼ਾਨੀ ਲਗਾ ਲਈ ਤੇ ਹੁਣ ਆਪਾਂ ਇੱਥੇ ਨਾ ਇੱਕ ਕੱਟ ਲਗਾਵਾਂਗੇ ਛੋਟਾ ਜਿਹਾ, ਠੀਕ ਹੈ ਜੀ। ਛੋਟਾ ਜਿਹਾ ਕੱਟ ਲਗਾਉਣਾ ਤੁਸੀਂ, ਜ਼ਿਆਦਾ ਵੱਡਾ ਨਹੀਂ ਲਗਾਉਣਾ ਹੈਗਾ। ਲੋ ਜੀ, ਆਪਣੇ ਸੈਂਟਰ ਦੇ ਵਿੱਚ ਕੱਟ ਲਗਾ ਲਿਆ ਤੇ ਇੱਥੇ ਨਾ ਆਪਾਂ ਵਾਈਪਰ ਦਾ ਜਿਹੜਾ ਪੈਪ ਆ, ਉਹਨੂੰ ਵਿੱਚ ਫਿੱਟ ਕਰ ਦਾਂਗੇ ਇਹਦੇ, ਠੀਕ ਹੈ ਜੀ। ਲੋ ਜੀ, ਆਪਣੇ ਸੈਂਟਰ ਦੇ ਵਿੱਚ ਹੀ ਰੱਖ ਕੇ, ਦੇਖੋ, ਸੈਂਟਰ ਦੇ ਵਿੱਚ ਹੀ ਰੱਖ ਕੇ ਆਪਾਂ ਨੇ ਇਹ ਇੱਥੇ ਕੱਟ ਲਗਾਇਆ ਵਾ। ਤੇ ਹੁਣ ਆਪਾਂ ਇਹਨੂੰ ਵਾਈਪਰ ਦੇ ਵਿੱਚ ਫਿੱਟ ਕਰਾਂਗੇ। ਤੇ ਪਹਿਲਾਂ ਇਸ ਤੋਂ ਪਹਿਲਾਂ ਆਪਾਂ ਇਹਨੂੰ ਪਹਿਲਾਂ ਨਾ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲੈਂਦੇ ਆ। ਗਰਮ ਪਾਣੀ ਲੈ ਸਕਦੇ ਹੋ ਤੁਸੀਂ, ਹੁਣ ਸਰਦੀਆਂ ਆ ਗਈਆਂ ਤੇ ਆਪਣਾ ਜਿਹੜਾ ਫਰਸ਼ ਦੇ ਉੱਤੇ ਪੋਚਾ ਫਿਰ ਬਹੁਤ ਵਧੀਆ ਲੱਗਦਾ, ਠੀਕ ਹੈ ਜੀ।
ਜਿਹੜੀਆਂ ਆਪਣੀਆਂ ਕੱਪੜੇ ਵਾਲੀਆਂ ਚਟਿੱਕਣੀਆਂ ਹੁੰਦੀਆਂ ਨੇ, ਉਹ ਜੇ ਆਪਾਂ ਫਿੱਟ ਕਰਦੇ ਆ ਨਾ ਜੀ, ਤੇ ਉਹ ਕਈ ਵਾਰੀ ਫਿਰ ਵੀ ਆਪਣੀਆਂ ਇਹ ਖਿਸਕ ਜਾਂਦੀਆਂ। ਜਿਹੜਾ ਆਪਾਂ ਨੇ ਕੱਟ ਲਗਾਇਆ ਨਾ, ਕੱਟ ਲਗਾਉਣ ਦਾ ਬਹੁਤ ਹੀ ਵਧੀਆ ਫਾਇਦਾ ਆ। ਤੇ ਜਦੋਂ ਆਪਾਂ ਵਾਈਪਰ ਦਾ ਇਹਦੇ ਵਿੱਚ ਜਿਹੜਾ ਡੰਡਾ ਆ ਉਹ ਫਿੱਟ ਕਰ ਦਾਂਗੇ ਨਾ, ਤੇ ਤੁਹਾਡਾ ਪੋਚਾ ਵੀ ਬਹੁਤ ਵਧੀਆ ਲੱਗੂ। ਆਪਾਂ ਤੁਹਾਨੂੰ ਫਿੱਟ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਲਓ ਜੀ, ਇੱਥੇ ਆਪਾਂ ਨੇ ਥੋੜ੍ਹਾ ਜਿਹਾ ਹਲਕਾ ਜਿਹਾ ਕੋਸਾ ਪਾਣੀ ਲੈ ਲਿਆ ਤੇ ਇਹਦੇ ਵਿੱਚ ਆਪਾਂ ਇੱਕ ਪੌਚ ਪਾਵਾਂਗੇ ਪਾਣੀ ਦੇ ਵਿੱਚ ਸ਼ੈਂਪੂ ਦੀ, ਠੀਕ ਹੈ ਜੀ। ਤੇ ਇਹਦੇ ਨਾਲ ਬਹੁਤ ਹੀ ਵਧੀਆ ਆਪਣੇ ਜਿਹੜੇ ਫਰਸ਼ ਹੋਣ ਚਾਹੇ ਮਾਰਬਲ ਹੋਵੇ, ਬਹੁਤ ਹੀ ਵਧੀਆ ਕਲੀਨਿੰਗ ਹੁੰਦੀ ਆ। ਇਹਦੇ ਵਿੱਚ ਆਪਾਂ ਹੋਰ ਕੋਈ ਚੀਜ਼ ਮਿਕਸ ਨਹੀਂ ਕਰਾਂਗੇ। ਜਿਸ ਤਰੀਕੇ ਨਾਲ ਤੁਸੀਂ ਨਾ ਪੋਚਾ ਲਗਾਓਗੇ, ਤੁਹਾਨੂੰ ਰੋਜ਼-ਰੋਜ਼ ਪੋਚਾ ਲਗਾਉਣ ਦੀ ਲੋੜ ਨਹੀਂ ਪੈਣੀ ਹੈਗੀ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਡਿਪ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਫਿੱਟ ਕਿਵੇਂ ਕਰਨਾ ਉਹ ਵੀ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ, ਠੀਕ ਹੈ ਜੀ। ਲਓ ਜੀ, ਜਿਹੜਾ ਆਪਣਾ ਇੱਧਰਲਾ ਪਾਈਪ ਦਾ ਸਾਈਡ ਆ ਤੇ ਉਹਨੂੰ ਇਸ ਤਰੀਕੇ ਨਾਲ ਤੁਸੀਂ ਫਿੱਟ ਕਰ ਦੇਣਾ। ਇਹ ਆਪਣਾ ਪੋਚਾ ਬਿਲਕੁਲ ਹੋ ਗਿਆ ਰੈਡੀ। ਲਓ ਜੀ, ਹੁਣ ਪੋਚਾ ਲਗਾਉਣ ਲਈ ਪੂਰਾ ਰੈਡੀ ਹੋ ਗਿਆ ਤੇ ਹੁਣ ਆਪਾਂ ਪੋਚਾ ਲਗਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਜਿਹੜਾ ਤੁਹਾਡਾ ਘੰਟੇ ਦਾ ਕੰਮ ਤੁਸੀਂ ਮਿੰਟਾਂ 'ਚ ਹੀ ਕਰ ਸਕਦੇ ਹੋ। ਪੋਚਾ ਬਹੁਤ ਹੀ ਵਧੀਆ ਤਰੀਕੇ ਨਾਲ ਮਿੰਟੋ ਮਿੰਟੀ ਲੱਗ ਕੇ ਆਪਣਾ ਇਹ ਰੈਡੀ ਹੋ ਜਾਣਾ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜਿੱਥੇ ਆਪਾਂ ਨੇ ਜਿਹੜੀ ਜਗ੍ਹਾ ਤੇ ਪੋਚਾ ਲਗਾਇਆ ਵਾ, ਤੇ ਦੇਖੋ ਤੁਸੀਂ ਉੱਥੇ ਚਮਕ ਦੇਖ ਸਕਦੇ ਹੋ। ਲਓ ਜੀ, ਆਪਣਾ ਪੋਚਾ ਬਿਲਕੁਲ ਲੱਗ ਕੇ ਰੈਡੀ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਇਹਦੇ ਉੱਤੇ ਤੁਸੀਂ ਚਮਕ ਦੇਖੋ। ਆਪਾਂ ਨੇ ਸਿਰਫ ਇੱਕ ਨਾ ਸ਼ੈਂਪੂ ਦੀ ਪੌਚ ਹੀ ਪਾਈ ਸੀਗੀ ਤੇ ਇਹ ਜਿਹੜਾ ਘੰਟੇ ਦਾ ਕੰਮ ਤੁਸੀਂ ਮਿੰਟਾਂ 'ਚ ਹੀ ਕਰ ਸਕਦੇ ਹੋ। ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚਲੋ ਆਪਾਂ ਜੀ ਹੁਣ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।